ਦਿੱਲੀ ਵਾਲਿਆਂ ਨਾਲ ਰਲ ਕੇ। ਪਹਿਲਾਂ ਤਾਂ ਯਾਰ ਚੰਗੇ ਭਲੇ ਕਿਸਾਨ ਬੈਠੇ ਸੀ ਸਾਡੇ, ਮਾਰ ਮਾਰ ਕੇ ਜੁੱਤੀਆਂ, ਕੇਸਾਂ ਤੋਂ ਫੜ ਫੜ ਕੇ, ਧੂ ਧੂ ਕੇ, ਰਾਤ ਦੇ ਹਨੇਰੇ 'ਚ ਲੁੱਟ ਕੇ ਲੈ ਕੇ ਆਇਆ ਪੰਜਾਬ ਦੇ ਕਿਸਾਨਾਂ ਨੂੰ। ਹੁਣ ਪੰਜਾਬ ਨੂੰ ਇਸ ਲੈਂਡ ਪੂਲਿੰਗ ਪਾਲਿਸੀ, ਇਹਦਾ ਅਖਤਿਆਰ ਕਿਹਨੂੰ ਦੇਤਾ? ਇਹਦਾ ਅਖਤਿਆਰ ਦੇਤਾ ਜਿਹੜਾ ਚੀਫ ਸੈਕਟਰੀ ਹੈ, ਉਹਨੂੰ ਕਹਿਤਾ ਵੀ ਹੁਣ ਤੂੰ ਘੁੱਗੀ ਮਾਰੀ ਚੱਲ। ਪਹਿਲਾਂ ਅਤਿਆਚਾਰ ਕੀਤਾ ਕਿ ਤੁਹਾਡੀ ਐਮਐਸਪੀ ਖੋਹ ਲਈ ਜਾਵੇ। ਓਏ 80,000 ਕਰੋੜ ਰੁਪਇਆ ਆਉਂਦਾ ਹੈ ਇੱਕ ਸਾਲ ਦਾ, ਭਾਵੇਂ ਕਰੋਨਾ ਆਵੇ, ਆਪਣੀ ਫਸਲ ਦਾ, ਕਣਕ ਤੇ ਝੋਨੇ ਦਾ, ਸੋਨੀ ਸਾਹਿਬ, 80,000 ਕਰੋੜ ਰੁਪਇਆ ਪੂਲਿੰਗ ਹੁੰਦਾ। ਜੇ ਜ਼ਮੀਨਾਂ ਅਕਵਾਇਰ ਕਰਕੇ ਜੰਗਲ ਬਣਨ ਲੱਗ ਪਏ, ਆ ਬਣ ਗਏ ਵੱਡੇ ਵੱਡੇ ਫਲੈਟ, ਤਾਂ 80,000 ਕਰੋੜ ਰੁਪਇਆ 20 ਸਾਲਾਂ ਨੂੰ ਘਟਦਾ ਘਟਦਾ ਇਹ 2000 5000 ਕਰੋੜ ਰਹਿ ਜਾਏਗਾ, ਖੇਤੀ ਮੁੱਕ ਜਾਏਗੀ। 14 ਤਰੀਕ ਨੂੰ ਲੁਧਿਆਣੇ ਗਮਾਡਾ ਦਾ ਦਫ਼ਤਰ ਅਸੀਂ ਘੇਰਾਂਗੇ। ਕਿਸੇ ਦੀ ਮਰਜ਼ੀ ਤੋਂ ਬਿਨਾ ਕੋਈ ਦਸਤਖਤ ਨਾ ਕਰ ਦਿਓ, ਕੋਈ ਗੱਲਾਂ 'ਚ ਨਾ ਆ ਜਿਓ, ਕੋਈ ਪੁਲਿਸ ਵਾਲੇ ਤੋਂ ਨਾ ਡਰ ਜਿਓ। ਅਗਰ ਤੁਸੀਂ ਦਸਤਖਤ ਨਾ ਕੀਤੇ ਹੋਏ, ਅਸੀਂ ਤੁਹਾਡੀ ਓੜਾ ਵੀ ਜ਼ਮੀਨ ਜਾਣ ਨਹੀਂ ਦਿਆਂਗੇ। ਸਾਰੇ ਰਲ ਕੇ ਮਰਨਾ ਪਵੇ। 2009 ਚ ਜਿਹੜੀ ਜ਼ਮੀਨ ਐਕਵਾਇਰ ਹੋਈ ਸੀ, ਉਹਦੇ ਅੱਜ ਤੱਕ ਉਹ ਚਿੱਠੀ ਤਾਂ ਦੇਤੀ ਵੀ ਤੁਹਾਡਾ 1000 ਗਜ ਤੇ 200 ਗਜ ਕਮਰਸ਼ੀਅਲ ਹੈ, ਲੇਕਿਨ ਉਹਨਾਂ ਨੂੰ ਹਜੇ ਤੱਕ ਪੋਜੈਸ਼ਨ ਨਹੀਂ ਮਿਲਿਆ। ਜਾਣੀ ਕਿ ਉਹਨਾਂ ਨੂੰ ਇਹ ਨਹੀਂ ਦੱਸਿਆ ਵੀ ਤੁਹਾਡੀ ਆਹ ਥਾਂ ਹੈ, ਤੇਰੇ ਤੇ ਬਹਿ ਜਾਓ। ਜਿਹੜਾ ਇਹ ਜ਼ਮੀਨ ਨੂੰ ਅਕਵਾਇਰ ਕਰਨ ਦਾ ਜਿਹੜਾ ਸਿਲਸਿਲਾ ਹੈ, ਜਿਹਦੇ ਵਾਸਤੇ ਦਿੱਲੀ ਦੀ ਸਰਕਾਰ, ਜਿਹੜੀ ਪੁਰਾਣੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੇ ਮਿਲ ਕੇ ਤਾਣਾ ਬਾਣਾ ਰਚਿਆ ਗਿਆ, ਅਸੀਂ ਸਾਰੇ ਉਹਦੇ ਵਿਰੋਧ ਦੇ ਵਿੱਚ, ਉਹਦੀ ਖਿਲਾਫਤ ਦੇ ਵਿੱਚ ਅਸੀਂ ਇੱਥੇ ਆਏ ਹਾਂ, ਸਾਰੇ ਲੋਕ ਤੇ ਸਾਰੀਆਂ ਪਾਰਟੀਆਂ ਦੇ ਆਗੂ ਸਹਿਬਾਨ। ਸੋ ਮੈਂ ਗੱਲ ਕਰਨ ਤੋਂ ਪਹਿਲਾਂ ਦੋ ਤਿੰਨ ਨਾਰੇ ਬੁਲੰਦ ਕਰਨਾ ਚਾਹਣਾ ਔਰ ਸਾਰੇ ਮਾਈ ਭਾਈ ਜਿੰਨੇ ਤੁਸੀਂ ਇੱਥੇ ਆਏ ਹੋ, ਮੈਨੂੰ ਲੱਗਦਾ ਜਦੋਂ ਤੁਸੀਂ ਧਰਨੇ 'ਚ ਸ਼ਮੂਲੀਅਤ ਕਰਦੇ ਹੋ ਜਾਂ ਤੁਸੀਂ ਰੋਸ ਪ੍ਰਗਟਾਵਾ ਕਰਦੇ ਹੋ, ਔਰ ਜਦੋਂ ਧਰਨੇ 'ਚ ਆ ਹੀ ਗਏ, ਫੇਰ ਉਹਨੂੰ ਧਰਨੇ ਦਾ ਮੁਕੰਮਲ ਰੂਪ ਦੇ ਕੇ ਇੱਕ ਆਵਾਜ਼ ਦੇ ਵਿੱਚ ਆਵਾਜ਼ ਆਉਣੀ ਚਾਹੀਦੀ ਹੈ, ਨਾ ਕਿ ਗੱਲਾਂ ਬਾਤਾਂ ਇੱਧਰ ਉੱਧਰ ਕਰਦੇ ਰਹੋ। ਕਿਉਂਕਿ ਮੈਂ ਸੁਣ ਰਿਹਾ ਸੀ, ਮੇਰੇ ਤੋਂ ਇੱਕ ਬੁਲਾਰੇ ਤੋਂ ਪਹਿਲਾਂ ਬੁਲਾਰੇ ਬੋਲੇ ਸਨ ਜਿਹੜੇ ਸਰਦਾਰ ਜੀ, ਉਹ ਅੰਕੜੇ ਪੇਸ਼ ਕਰ ਰਹੇ ਸਨ ਸੁਖਪਾਲ ਸਿੰਘ ਜੀ, ਔਰ ਜਿਸ ਪ੍ਰਕਾਰ ਉਹਨਾਂ ਨੇ ਵਿਸਤਾਰ ਪੂਰਵਕ ਦੱਸਿਆ ਕਿ ਪ੍ਰਤੀ ਏਕੜ ਕਿਸਾਨ ਦਾ, ਮਜ਼ਦੂਰ ਦਾ ਤੇ ਪੰਜਾਬ ਦਾ ਤੇ ਇਨਕਮ ਦਾ ਕੀ ਨੁਕਸਾਨ ਹੋਣ ਵਾਲਾ ਹੈ, ਮੈਨੂੰ ਲੱਗਦਾ ਇਹੋ ਜਿਹੀਆਂ ਗੱਲਾਂ ਬੁਲਾਰਿਆਂ ਤੋਂ ਵਿਸਤਾਰ ਪੂਰਵਕ ਸਮਝਣੀਆਂ ਚਾਹੀਦੀਆਂ, ਤਾਂ ਜੋ ਅੱਜ ਦਾ ਜਿਹੜਾ ਇਹ 2-4 ਹਜ਼ਾਰ ਬੰਦਾ ਹੈ, ਇਹ ਗਾਂਹ ਜਾ ਕੇ ਉਹ ਪੰਜ ਪੰਜ ਬੰਦਿਆਂ ਨੂੰ ਜਾ ਕੇ ਕੰਨਾਂ ਦੇ ਵਿੱਚ ਦੱਸੇਗਾ ਕਿ ਸਾਡਾ ਨੁਕਸਾਨ ਕੀ ਹੋਣ ਵਾਲਾ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਇਸ ਧਰਨੇ 'ਚ ਗੰਭੀਰਤਾ ਦੇ ਨਾਲ ਸਾਨੂੰ ਵਿਚਾਰ ਸੁਣਨੇ ਚਾਹੀਦੇ ਆ ਸਾਰੇ ਬੁਲਾਰਿਆਂ ਦੇ, ਕਿਉਂਕਿ ਹਰੇਕ ਕੋਲੇ ਆਪਣੀ ਆਪਣੀ ਚੀਜ਼ ਹੈ। ਸੋ ਆਓ ਆਪਾਂ ਨਾਰੇ ਨਾਲ ਇਸ ਮੈਂ ਆਪਣੇ ਭਾਸ਼ਣ ਦੀ ਸ਼ੁਰੂਆਤ ਕਰਾਂ। ਕਿਸਾਨ ਮਾਰੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁਰਦਾਬਾਦ, ਕਿਸਾਨਾਂ ਦੀ ਜ਼ਮੀਨ ਖੋਹਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੰਨਵਾਦ। ਮੈਂ ਇਹ ਸਵਾਲ ਪੁੱਛਣਾ ਚਾਹਣਾ ਪੱਤਰਕਾਰਾਂ ਦੇ ਰਾਹੀਂ ਸਰਕਾਰ ਨੂੰ ਕਿ ਇਹ ਜ਼ਮੀਨ ਅਕਵਾਇਰ ਕਰਨ ਦੀ ਜ਼ਰੂਰਤ ਕਿਉਂ ਪਈ? ਜ਼ਮੀਨ ਅਕਵਾਇਰ ਹੁੰਦੀ ਆਈ ਹੈ, ਇਹ ਅੱਜ ਤੋਂ ਨਹੀਂ, ਇਹ ਸਦੀਆਂ ਤੋਂ ਪਹਿਲਾਂ ਅੰਗਰੇਜ਼ਾਂ ਦਾ ਇੱਕ ਰਾਜ ਬਣਿਆ ਸੀ। ਉਹ ਰਾਜ ਬਣਿਆ ਸੀ, ਐਕਟ ਬਣਿਆ ਸੀ 1894 ਦੇ ਵਿੱਚ, 94 ਵਿੱਚ ਕਾਨੂੰਨ ਬਣਿਆ ਸੀ, ਮਾਫੀ ਚਾਹਣਾ ਰਾਜ ਕਹਿਤਾ। ਇਹ 1894 ਚ ਇੱਕ ਐਕਟ ਬਣਿਆ ਸੀ ਤੇ ਇਹ ਲਾਗੂ ਹੁੰਦਾ ਰਿਹਾ। ਜਿੱਥੇ ਜਿਹਦਾ ਜੀ ਕਰਦਾ ਸੀ ਸਰਕਾਰ ਦਾ, ਸਾਡੀ ਜ਼ਮੀਨ ਖੋਹ ਲਈ ਜਾਂਦੀ ਸੀ, ਸਾਨੂੰ ਦੱਸਿਆ ਨਹੀਂ ਜਾਂਦਾ ਸੀ। ਕੇਵਲ ਨੋਟੀਫਿਕੇਸ਼ਨ ਕਰਕੇ ਜ਼ਮੀਨ ਖੋਹਣ ਦੇ ਆਰਡਰ ਦੇ ਦਿੱਤੇ ਜਾਂਦੇ ਸਨ ਤੇ ਉਹ 1894 ਦਾ ਕਾਨੂੰਨ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਵਪਾਰੀਆਂ ਨੂੰ ਜ਼ਮੀਨਾਂ ਦਿੱਤੀਆਂ, ਸੜਕਾਂ ਵਾਸਤੇ ਦਿੱਤੀਆਂ, ਇੰਡਸਟਰੀ ਵਾਸਤੇ ਦਿੱਤੀਆਂ। ਜਿਸ ਕਿਸੇ ਰਾਜੇ ਬਾਬੂ ਦੀ ਚੱਲਦੀ ਸੀ, ਉਹਨੇ ਸਰਕਾਰ ਦੇ ਤਹਿਤ ਉਸ ਕਾਨੂੰਨ ਨੂੰ ਲਾਗੂ ਕਰਕੇ ਤੇ ਕਿਸਾਨਾਂ ਦੀ ਜ਼ਮੀਨ ਲੁੱਟ ਲਿਆ ਕਰਦੇ ਸੀ। ਨਾ ਤਾਂ ਕਿਸਾਨ ਉਦੋਂ ਪੜ੍ਹਿਆ ਸੀ ਤੇ ਨਾ ਕਿਸਾਨ ਨੂੰ ਇਸ ਪ੍ਰਕਾਰ ਦੀ ਕੋਈ ਜਾਣਕਾਰੀ ਸੀ। ਇਹ ਅੰਗਰੇਜ਼ਾਂ ਵੇਲੇ ਦਾ ਕਾਨੂੰਨ ਸੀਗਾ।
ਫਿਰ ਇਸ ਕਾਨੂੰਨ ਦੇ ਵਿੱਚ ਤਬਦੀਲੀ ਆਈ। ਮੈਂ ਪੜ੍ਹ ਰਿਹਾ ਸੀ ਬੈਠਾ, 7 ਸਤੰਬਰ 2011 ਨੂੰ ਇਸ ਕਾਨੂੰਨ 'ਚ ਜਦੋਂ ਸਾਡਾ ਸਰਦਾਰ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ 2011 'ਚ ਇਹ ਲੈਂਡ ਆਰਡੀਨੈਂਸ ਬਿੱਲ ਜਿਹੜਾ ਹੈ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਦੁਬਾਰੇ ਪੇਸ਼ ਹੋਇਆ। ਕਿ ਇਸ ਦਾ ਨਾਂ ਸੀਗਾ ਕਿ ਕਿਸਾਨਾਂ ਦਾ ਉੱਜੜਨ ਤੋਂ ਬਚਾਉਣਾ ਤੇ ਉਹਨਾਂ ਦਾ ਮੁੜ ਵਸੇਬਾ ਕਰਨਾ, ਇਸ ਐਕਟ ਦਾ ਨਾਂ ਰੱਖਿਆ ਗਿਆ। ਤੇ 7 ਸਤੰਬਰ 2011 ਨੂੰ ਇਹ ਕਾਨੂੰਨ ਮਨਮੋਹਨ ਸਿੰਘ ਦੁਬਾਰੇ ਲੈ ਕੇ ਆਇਆ। ਫਿਰ 27 ਸਤੰਬਰ ਤੇ 2013 ਨੂੰ ਇਸ ਕਾਨੂੰਨ ਤੇ ਦੇਸ਼ ਦੇ ਰਾਸ਼ਟਰਪਤੀ ਨੇ ਮੋਹਰ ਲਾਤੀ। 11 ਚ ਪੇਸ਼ ਹੋਇਆ ਤੇ 13 ਚ ਇਸ ਕਾਨੂੰਨ ਤੇ ਮੋਹਰ ਲਾਤੀ, ਨਵਾਂ ਕਾਨੂੰਨ ਬਣਾਇਆ ਅੰਗਰੇਜ਼ਾਂ ਦਾ ਤੋੜ ਕੇ। ਤੇ 1 ਜਨਵਰੀ 2014 ਨੂੰ ਇਹ ਕਾਨੂੰਨ ਲਾਗੂ ਹੋ ਗਿਆ, 1 ਜਨਵਰੀ 2014 ਨੂੰ। ਔਰ ਇਸ ਕਾਨੂੰਨ 'ਚ ਕੀ ਹੈ? ਇਸ ਕਾਨੂੰਨ ਦੇ ਕਈ ਸ਼ਰਤਾਂ ਹਨ, ਮੈਂ ਸਾਰੀਆਂ ਵਿਸਤਾਰ ਪੂਰਵਕ ਨਹੀਂ ਪੜ੍ਹ ਸਕਦਾ, ਲੇਕਿਨ ਇਹਦੇ 'ਚ ਕਿਹਾ ਕਿ 80% ਜੇ ਪਿੰਡ ਦੇ ਲੋਕਾਂ ਦੀ ਸਹਿਮਤੀ ਨਹੀਂ ਹੋਏਗੀ ਤਾਂ ਸਰਕਾਰ ਇਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕਰ ਸਕਦੀ। ਇਹ ਸਭ ਤੋਂ ਵੱਡਾ ਇੱਕ ਫੈਸਲਾ ਡਾਕਟਰ ਮਨਮੋਹਨ ਸਿੰਘ ਨੇ ਲਿਆ। 80% ਪਿੰਡ ਦੇ ਲੋਕ ਸਹਿਮਤੀ ਜਤਾਉਣਗੇ, ਫੇਰ ਇਹ ਕਾਨੂੰਨ, ਫੇਰ ਇਹ ਜ਼ਮੀਨ ਤੁਸੀਂ ਐਕਵਾਇਰ ਕਰ ਸਕਦੇ ਹੋ, ਨਹੀਂ ਨਹੀਂ ਹੋਏਗੀ। ਫੇਰ ਇਹਦੇ ਚ ਇੱਕ ਹੋਰ ਵੱਡਾ ਫੈਸਲਾ ਲਿਆ ਕਿ ਜੇ ਸਰਕਾਰ ਨੇ ਜ਼ਮੀਨ ਅਕਵਾਇਰ ਕਰ ਲਈ ਹੈ, ਜੇ ਕਰ ਲਈ ਹੈ, 80% ਲੋਕ ਸਹਿਮਤ ਹੋ ਗਏ ਹੈ, ਤਾਂ ਫਿਰ ਜੇ ਉਹ ਜ਼ਮੀਨ ਅਕਵਾਇਰ ਕੀਤੀ ਹੈ, ਜਿਸ ਕੰਮ ਵਾਸਤੇ ਕੀਤੀ ਹੈ, ਜੇ ਉਹ ਕੰਮ ਲਾਗੂ ਨਹੀਂ ਹੋਇਆ, ਯਾਨੀ ਕਿ ਉਸ ਕੰਮ ਸਿਰੇ ਨਹੀਂ ਚੜਿਆ, ਕਈ ਵਾਰੀ ਸਰਕਾਰਾਂ ਜ਼ਮੀਨਾਂ ਅਕਵਾਇਰ ਕਰ ਲੈਂਦੀਆਂ ਲੇਕਿਨ ਉੱਥੇ ਫਿਰ ਉਹੋ ਜਿਹੇ ਮੁਤੱਲਕ ਕੁਝ ਹੁੰਦਾ ਨਹੀਂ, ਫਿਰ ਇਹ ਜ਼ਮੀਨ ਕਿਸਾਨ ਨੂੰ ਮੁੜ 5 ਸਾਲਾਂ ਬਾਅਦ ਵਾਪਸ ਦੇਣੀ ਪੈਣੀ ਹੈ। ਇਹ ਤੁਹਾਡੇ ਸਰਦਾਰ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜਿਹੜਾ ਚਲਾ ਗਿਆ, ਇਹ ਉਹਦੀ ਦੇਣ ਪੰਜਾਬ ਦੇ ਕਿਸਾਨਾਂ ਨੂੰ ਸੀ, ਕਿਉਂਕਿ ਡਾਕਟਰ ਮਨਮੋਹਨ ਸਿੰਘ ਬਹੁਤਾ ਰੌਲਾ ਨਹੀਂ ਪਾਉਂਦੇ ਸਨ, ਸ਼ਰੀਫ ਇਨਸਾਨ ਸੀ, ਚੁੱਪ ਚਪੀਤੇ ਕੰਮ ਕਰਨ ਚ ਵਿਸ਼ਵਾਸ ਰੱਖਦਾ ਸੀ।
ਬਾਈ ਜੀ, 2 ਮਿੰਟ, 5 ਮਿੰਟ ਲਾਉਣੇ ਆ। ਫੇਰ ਇੱਕ ਹੋਰ ਸ਼ਰਤ ਰੱਖੀ। ਫੇਰ ਡਾਕਟਰ ਮਨਮੋਹਨ ਸਿੰਘ ਕੀ ਕਹਿੰਦਾ ਹੈ? ਕਹਿੰਦਾ ਅਖੀਰਲੀ ਸਰਕਾਰੀ ਰਜਿਸਟਰੀ, ਮੰਨ ਲਓ ਜੇ ਉਸ ਪਿੰਡ ਦੀ ਜ਼ਮੀਨ ਜਿਹਨੇ ਐਕਵਾਇਰ ਕਰਨੀ ਹੈ ਤੇ ਜੇ ਸਭ ਤੋਂ ਮਹਿੰਗੀ ਰਜਿਸਟਰੀ ਜਿਹਨੇ ਕਰਾਈ ਹੋਈ ਸਰਕਾਰੀ ਫੀਸ ਲਾ ਕੇ, ਮੰਨ ਲਓ ਕਰੋੜ ਰੁਪਿਆ ਕਿਸੇ ਨੇ ਸਰਕਾਰੀ ਫੀਸ ਤੇ ਅਸ਼ਟਾਮ ਡਿਊਟੀ ਭਰ ਕੇ ਕਰੋੜ ਰੁਪਏ ਨੂੰ ਕਿੱਲਾ ਮੰਨ ਕੇ, ਕਰੋੜ ਰੁਪਏ ਦਾ ਕਿੱਲਾ ਜਾਂ 2 ਕਰੋੜ ਦਾ, ਉਹਦੀ ਸਟੈਂਪ ਡਿਊਟੀ ਭਰ ਕੇ ਜੇ ਰਜਿਸਟਰੀ ਕਰਾਈ, ਜੇ ਲੱਖ 2 ਲੱਖ ਜਾਂ 5 ਲੱਖ ਰੁਪਿਆ ਰਜਿਸਟਰੀ ਤੇ ਲੱਗ ਗਿਆ, ਲੇਕਿਨ ਕੀਮਤ 2 ਕਰੋੜ ਹੈ, ਜੇ ਪਿੰਡ ਦੀ ਜ਼ਮੀਨ ਹੈ ਤਾਂ ਸਰਕਾਰ ਨੂੰ ਉਹਦਾ ਜੇ 2 ਕਰੋੜ ਦੀ ਕਰਾਈ ਆ ਅਖੀਰਲੀ ਰਜਿਸਟਰੀ ਤਾਂ ਉਹਦਾ 4 ਕਰੋੜ ਰੁਪਿਆ ਦੇਣਾ ਪਊਗਾ, ਜਾਣੀ ਕਿ ਪਿੰਡ ਦੀ ਜ਼ਮੀਨ ਦਾ ਦੁੱਗਣਾ ਭਾਅ ਇਹ ਕਾਨੂੰਨ 'ਚ ਦੇਣਾ ਪਏਗਾ। ਤੇ ਜਿਹੜੀ ਸ਼ਹਿਰ ਵਾਲੀ ਜ਼ਮੀਨ ਹੈ, ਸ਼ਹਿਰ ਵਾਲੀ 'ਚ ਇਹ ਹੈ ਵੀ ਤਿੱਗਣਾ ਭਾਅ ਦੇਣਾ ਪਏਗਾ। ਪਿੰਡ ਵਾਲੀ ਜ਼ਮੀਨ ਦਾ ਦੁੱਗਣਾ ਤੇ ਸ਼ਹਿਰ ਵਾਲੀ ਜ਼ਮੀਨ ਦਾ ਤਿੱਗਣਾ ਭਾਅ ਦੇਣਾ ਪਏਗਾ। ਇਹ ਕਾਨੂੰਨ ਦਾ ਇਹ ਜਿਹੜਾ ਨਵਾਂ ਐਕਟ ਹੈ ਉਹਦੇ ਵਿੱਚ ਇਹ ਪ੍ਰੋਵੀਜ਼ਨ ਹੈਗੀ ਹੈ, ਇਹ ਲਿਖਿਆ ਹੋਇਆ ਹੈ। ਹੁਣ ਆਪਾਂ ਗੱਲ ਕਰੀਏ, ਇਹ ਤਾਂ ਸਾਡਾ ਹੱਕ ਹੈ ਜਿਹੜਾ ਕਾਨੂੰਨ ਬਣਿਆ। ਹੁਣ ਗੱਲ ਕਰੀਏ ਵੀ ਕੋਈ ਸਰਕਾਰ ਨੇ ਸਰਵੇ ਕਰਾਇਆ, ਇਹ ਕਿੰਨਾ ਲੋਕਾਂ ਦੀ ਡਿਮਾਂਡ ਹੈ ਕਿ ਜ਼ਮੀਨ ਤੇ ਸਾਨੂੰ ਪਲਾਟ ਦਿੱਤੇ ਜਾਣ ਜਾਂ ਘਰ ਚਾਹੀਦੇ ਹੈ। ਹਜੇ ਤੱਕ ਸਾਰਾ ਲੁਧਿਆਣਾ ਜਿੱਥੋਂ ਤੱਕ ਪਲਾਟ ਬਣ ਗਏ ਇਹ ਖਾਲੀ ਪਿਆ, ਜਨਤਾ ਦੀ ਡਿਮਾਂਡ ਹੈ ਨਹੀਂ, ਕੋਈ ਘਰੋਂ ਬੇਘਰ ਹੈ ਨਹੀਂ। ਫੇਰ ਸਾਡਾ 24,000 ਏਕੜ ਇਹ ਕਪੂਰਥਲੇ 'ਚ, ਇਹ ਹੁਸ਼ਿਆਰਪੁਰ 'ਚ, ਇਹ ਮੋਹਾਲੀ 'ਚ, ਇਹ ਫਿਰ ਸਕੀਮ ਕਿਉਂ ਬਣਾਈ ਗਈ ਹੈ ਜਦੋਂ ਜ਼ਰੂਰਤ ਨਹੀਂ ਹੈ? ਪਹਿਲੀ ਗੱਲ ਤਾਂ ਇਹ ਹੈ, ਇਹ ਕਿਉਂ ਬਣਾਈ ਗਈ ਸਕੀਮ? ਇਹਦੇ ਰਾਹੀਂ ਸਰਕਾਰ ਨੇ ਪੈਸਾ ਇਕੱਠਾ ਕਰਨਾ ਹੈ ਔਰ ਪੈਸਾ ਇਕੱਠਾ ਕਰਕੇ ਕੁਛ ਤਾਂ ਜਿਹੜੇ ਵਾਅਦੇ ਕੀਤੇ ਸਨ ਝੂਠੇ ਹਜ਼ਾਰ ਹਜ਼ਾਰ ਰੁਪਏ ਦੇ, ਉਹਨਾਂ ਨੂੰ ਪੂਰਾ ਕਰਨ ਦਾ ਇਹਨਾਂ ਦੇ ਮਨ ਦੇ ਵਿੱਚ ਮਨਸੂਬਾ ਹੈ ਵੀ ਇਧਰੋਂ ਲੁੱਟ ਕੇ ਇੱਧਰ ਵਾਅਦੇ ਪੂਰੇ ਕਰ ਦਿਓ, ਤੇ ਦੂਜਾ ਆਪਣਾ ਨਿੱਜੀ ਢਿੱਡ ਭਰਨ ਦਾ ਕਿ ਇਸ ਪੈਸੇ ਦੇ ਨਾਲ ਅਗਲੀਆਂ 2027 ਦੀਆਂ ਜਿਹੜੀਆਂ ਚੋਣਾਂ ਉਹ ਸਰਕਾਰ ਲੁੱਟੇਗੀ। ਇਹ ਮਨਸੂਬਾ ਹੈ, ਹੋਰ ਇਹਦੇ ਪਿੱਛੇ ਕੋਈ ਕਾਰਨ ਨਹੀਂ ਹੈ। ਬੁਲਾਰੇ ਬਹੁਤ ਜ਼ਿਆਦੇ ਹੈ, ਮੈਨੂੰ ਲੱਗਦਾ ਮੈਨੂੰ ਆਪਣੀ ਗੱਲ ਸੀਮਤ ਸ਼ਬਦਾਂ 'ਚ ਕਰਨੀ ਚਾਹੀਦੀ ਹੈ, ਪਰ ਮੈਂ ਦੋ ਚਾਰ ਅੰਕੜੇ ਦੇ ਕੇ ਮੈਂ ਇਸ ਸਕੀਮ ਤੇ ਇੱਕ ਘੰਟਾ ਭਾਸ਼ਣ ਦੇ ਸਕਦਾ, ਲੇਕਿਨ ਮੈਂ ਦੋ ਚਾਰ ਗੱਲਾਂ ਤੁਹਾਨੂੰ ਦੱਸਣੀਆਂ ਚਾਹੁੰਦਾ। ਇਹਦੇ ਵਿੱਚ ਕੀ ਆ ਭਰਾਵੋ, ਇਹ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈ, ਜਿਹੜਾ 1 ਏਕੜ ਥਾਂ ਤੁਹਾਡੀ ਜ਼ਮੀਨ 1 ਏਕੜ ਜੇ ਕੋਈ ਅਕਵਾਇਰ ਕਰੇਗਾ ਤੇ ਤੁਹਾਨੂੰ 1000 ਗਜ ਦਾ, 1000 ਗਜ ਦਾ ਰਹਿਣ ਵਾਲਾ ਪਲਾਟ ਮਿਲੂਗਾ ਤੇ 200 ਗਜ ਦਾ ਕਮਰਸ਼ੀਅਲ ਪਲਾਟ ਮਿਲੂਗਾ, ਜਿਹਦੀ 1 ਏਕੜ ਆਏਗੀ 1 ਕਿੱਲੇ ਵਾਲੇ ਦੀ। ਜਿਹਦਾ ਆ ਗਿਆ ਭਾਈ 3 ਕਨਾਲਾਂ, ਜੇ ਮੰਨ ਲਓ 3 ਕਨਾਲਾਂ ਕਿਸੇ ਦੀਆਂ ਆ ਗਈਆਂ, ਉਹਨੂੰ 400 ਗਜ ਦਾ ਜਾਂ 300 ਗਜ ਦਾ ਕੱਲਾ ਰਹਿਣ ਵਾਸਤੇ ਪਲਾਟ ਮਿਲੂਗਾ, ਉਹਨੂੰ ਕਮਰਸ਼ੀਅਲ ਪਲਾਟ ਨਹੀਂ ਮਿਲੂਗਾ। ਫੇਰ ਜੇ 9 ਏਕੜ ਆ ਗਈ ਕਿਸੇ ਜੱਟ ਦੀ, 9 ਏਕੜ, ਉਹਨੂੰ 33% ਮਿਲੂਗਾ। 33% ਮਤਲਬ 3 ਕਿੱਲੇ 9 ਚੋਂ ਉਹਨੂੰ ਮਿਲ ਜਾਣਗੇ, ਪਰ ਉਹ ਇਕੱਠੇ ਨਹੀਂ ਦੇਣਗੇ, ਉਹਨਾਂ ਪਲਾਟਾਂ 'ਚ ਵੰਡ ਵੰਡ ਕੇ ਦੇਣਗੇ, ਜਿਵੇਂ 1000 ਗਜ 1000 ਗਜ, ਹੋ ਸਕਦਾ ਤਿੰਨ ਇਕੱਠੇ ਵੀ ਦੇਣ, 3 ਕਿੱਲੇ 9 ਕਿੱਲੇ ਵਾਲੇ ਨੂੰ। ਤੇ ਜਿਹੜੇ ਜੱਟ ਕੋਲੇ 50 ਕਿੱਲੇ ਹੋਏ ਇਕੱਠੇ, ਉਹ ਕਿਸੇ ਜੱਟ ਕੋਲੇ 50 ਕਿੱਲੇ ਹੈ ਨਹੀਂਗੇ, ਨਾ ਕਿਸੇ ਕੋਲੇ ਖਰੀਦਣ ਦੀ ਪਹੁੰਚ ਹੈ। ਇਹ ਵੱਡੇ ਵੱਡੇ ਕੋਲੋਨਾਈਜ਼ਰ ਜਿਹੜੇ ਹੈ, ਜਿਹੜੇ ਜੱਟਾਂ ਦੀਆਂ ਜ਼ਮੀਨਾਂ ਕਿੱਲਾ ਕਿੱਲਾ ਖਰੀਦ ਕੇ 50 ਏਕੜ ਲੈਣਗੇ, ਉਹਨਾਂ ਨੂੰ 30 ਏਕੜ ਵਾਪਸ ਦੇਣੇ ਹੈ। ਕਿਉਂ ਬਈ? ਉਹਨਾਂ ਨੂੰ 60% ਉਹਨਾਂ ਨੂੰ ਵਾਪਸੀ ਮਿਲੇਗੀ, ਯਾਨੀ ਕਿ 60% ਜਿਹੜੀ 30 ਕਿੱਲੇ ਵਾਪਸੀ ਮਿਲੂਗੀ। ਜੇ 50 ਕਿੱਲੇ ਉਹਨਾਂ ਦੇ ਅੱਡ ਅੱਡ ਹੋਏ ਤਾਂ 30 ਕਿੱਲੇ ਸਰਕਾਰ ਇਕੱਠੇ ਕਰਕੇ ਉਹਨੂੰ ਦੇਊਗੀ ਇੱਕ ਥਾਂ ਤੇ 50 ਦੇ ਬਦਲੇ, ਤੇ ਸਾਰੀ ਡਿਵੈਲਪਮੈਂਟ ਅੰਦਰ ਸੜਕਾਂ, ਅੰਦਰ ਸੀਵਰੇਜ, ਉਹ ਸਾਰੀ ਸਰਕਾਰ ਕਰੇਗੀ। ਕਿਉਂ? ਅੱਗੇ ਜਿਹੜਾ ਕੋਲੋਨਾਈਜ਼ਰ ਹੈ ਉਹ ਆਪਣੇ ਪੈਸੇ ਆਪ ਲਾਉਂਦਾ ਤੇ ਹੁਣ ਸਰਕਾਰ ਖਰਚਾ ਕਰੇਗੀ। ਫੇਰ ਜਿਹੜਾ ਸਰਕਾਰ ਖਰਚਾ ਕਰੇਗੀ, ਤੁਹਾਨੂੰ ਮੈਂ ਆਖਿਆ ਪੈਸੇ ਕਿਵੇਂ ਬਣਾਉਣੇ, ਦਿੱਲੀ ਕਿਵੇਂ ਲੈ ਕੇ ਜਾਣੇ, ਸਰਕਾਰੀ ਫੀਸ ਤਾਂ ਹੋ ਜੂਗੀ ਸਰਕਾਰੀ ਖਜ਼ਾਨੇ 'ਚ ਜਮ੍ਹਾਂ। ਜਦੋਂ CLU ਦੇਣਗੇ ਤਬਦਾ ਇਹ ਖੇਤੀ ਜ਼ਮੀਨ ਤੋਂ ਕਲੋਨੀ ਕੱਟਣ ਦੇ ਪੈਸੇ, ਫੇਰ ਜਿਹੜੀ ਰਿਸ਼ਵਤ ਚੱਲਦੀ ਹੈ, ਫਿਰ ਅੰਦਰ ਖਾਤੇ ਉਹ 30 ਕਿੱਲਿਆਂ ਦੇ ਵਿੱਚ ਸਾਰੀਆਂ ਸਹੂਲਤਾਂ ਦੇਣ ਦੇ ਕਲੋਨੀ ਵਾਲੇ ਤੋਂ 30 ਕਰੋੜ ਰੁਪਇਆ ਲੈਣਗੇ ਵੀ ਬਾਈ ਸੜਕਾਂ ਅਸੀਂ ਬਣਾ ਦਿੰਨੇ, ਸੀਵਰੇਜ ਅਸੀਂ ਪਾ ਦਿੰਨੇ ਤੇ ਲਾਈਟਾਂ ਅਸੀਂ ਲਾਉਣੀਆਂ, ਲੈ ਹੁਣ ਤੇਰਾ CLU ਅਸੀਂ ਚੇਂਜ ਕਰਦੇ ਤੇ ਲਿਆ ਪੈਸੇ, ਉਹ ਮੇਰੀ ਜੇਬ 'ਚ ਸਿੱਧੇ ਜਾਣਗੇ। ਇਹ ਸਕੀਮ ਕਿਸਾਨਾਂ ਨੂੰ ਮਾਰਨ ਵਾਸਤੇ ਹੈ। ਇਸੇ ਤਰ੍ਹਾਂ ਇਹ ਸਕੀਮਾਂ ਆਈਆਂ ਪਹਿਲਾਂ। ਅੱਜ ਮੋਹਾਲੀ ਦੀ ਗੱਲ ਦੱਸਣਾ ਚਾਹਣਾ। ਮੋਹਾਲੀ ਦੇ ਵਿੱਚ 2009 ਦੇ ਵਿੱਚ ਲੈਂਡ ਪੂਲਿੰਗ ਦੇ ਵਿੱਚ ਇਸੇ ਤਰ੍ਹਾਂ ਸਕੀਮਾਂ ਬਣੀਆਂ। ਪਹਿਲੀ ਗੱਲ ਉੱਥੇ ਲੈਟਰ ਆਫ ਇੰਟੈਂਟ ਕਹਿੰਦੇ ਉਹਨੂੰ, ਉਹ ਚਿੱਠੀ ਦਿੱਤੀ ਵੀ ਕਿਸਾਨ ਨੂੰ ਤੈਨੂੰ ਆਹ ਦੇਵਾਂਗੇ ਪਲਾਟ, ਤੇ ਪਲਾਟ ਕਿਹੜਾ ਦਿੱਤਾ ਸੁਣਿਓ ਉਹ ਕਿਸਾਨ ਭਰਾਵੋ ਸੁਣਿਓ, ਜਿਹੜਾ ਤੁਹਾਡਾ ਕਿੱਲਾ ਫਰੰਟ ਤੇ ਹੈ ਉਹ ਕਿੱਲਾ ਲੈ ਲਿਆ, ਹੁਣ 1000 ਗਜ ਦੇਣਾ ਹੈ, 1000 ਗਜ ਦੇਣਗੇ, ਮਗਰਲੇ ਪਾਸੇ ਚੁੰਡ 'ਚ ਜਿਹੜਾ ਸਾਰਿਆਂ ਨਾਲੋਂ ਮਾੜਾ ਹੋਇਆ ਕਿੱਲੇ ਦਾ ਹਿੱਸਾ, ਸਾਰਿਆਂ ਨਾਲੋਂ ਮਾੜਾ ਹੋਇਆ। ਤੇ 2009 'ਚ ਜਿਹੜੀ ਜ਼ਮੀਨ ਐਕਵਾਇਰ ਹੋਈ ਸੀ ਉਹਦੇ ਅੱਜ ਤੱਕ ਉਹ ਚਿੱਠੀ ਤਾਂ ਦੇਤੀ ਵੀ ਤੁਹਾਡਾ 1000 ਗਜ ਤੇ 200 ਗਜ ਕਮਰਸ਼ੀਅਲ ਹੈ, ਲੇਕਿਨ ਉਹਨਾਂ ਨੂੰ ਹਜੇ ਤੱਕ ਪੋਜੈਸ਼ਨ ਨਹੀਂ ਮਿਲਿਆ। ਜਾਣੀ ਕਿ ਉਹਨਾਂ ਨੂੰ ਇਹ ਨਹੀਂ ਦੱਸਿਆ ਵੀ ਤੁਹਾਡੀ ਆਹ ਥਾਂ ਹੈ ਤੇ ਇਹਦੇ ਤੇ ਬਹਿ ਜਾਓ। ਇਹ ਹਾਲਾਤ ਹੈ ਮੇਰੇ ਸਤਿਕਾਰਯੋਗ ਭਰਾਓ, ਕਿਸੇ ਦਿਨ ਬੈਠ ਕੇ ਵਿਸਤਾਰ ਪੂਰਵਕ ਗੱਲਾਂ ਕਰਾਂਗੇ ਇਸ ਮੁੱਦੇ ਤੇ। ਤੁਸੀਂ ਧਰਨਾ ਲਾਇਆ, ਮੈਂ ਕਿਸਾਨ ਜਥੇਬੰਦੀਆਂ ਦੇ ਅੱਗੇ ਸਿਰ ਝੁਕਾਉਣਾ ਹੈ। ਇਹਨਾਂ ਬੰਦਿਆਂ ਨੇ ਮੋਰਚਾ ਲਾ ਕੇ ਪੰਜਾਬ ਦੀ ਹੋਂਦ ਨੂੰ ਬਰਕਰਾਰ ਰੱਖਿਆ। ਡੇਢ ਡੇਢ ਸਾਲ ਇਹਨਾਂ ਨੇ 700 ਕਿਸਾਨਾਂ ਦੀਆਂ ਸ਼ਹੀਦੀਆਂ ਪਵਾ ਕੇ ਇਹਨਾਂ ਨੇ ਬਾਰਡਰ ਤੇ ਸਾਡੇ ਪੰਜਾਬ ਦੇ ਕਿਸਾਨਾਂ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਆਪਦੀਆਂ ਮਾਵਾਂ ਤੇ ਪਿਓਾਂ ਤੇ ਬੱਚਿਆਂ ਦੀਆਂ ਸ਼ਹਾਦਤਾਂ ਦਿੱਤੀਆਂ। ਮੈਂ ਸਿਰ ਝੁਕਾਉਣਾ ਕਿਸਾਨ ਜਥੇਬੰਦੀਆਂ ਦੇ ਔਰ ਇਹਨਾਂ ਪਿੰਡਾਂ ਦੇ ਆਗੂਆਂ ਦੇ ਸਾਹਮਣੇ। ਇਹਨਾਂ ਨੇ ਸੀ ਨਹੀਂ ਕੀਤੀ ਔਰ ਅਸੀਂ ਵੀ ਫੈਸਲਾ ਲਿਆ 14 ਤਰੀਕ ਨੂੰ, ਐਸੇ 14 ਨੂੰ ਜਿਹੜਾ ਗਮਾਡਾ ਦਾ ਦਫ਼ਤਰ ਹੈ, ਤੁਹਾਡਾ ਵੀ ਸਾਨੂੰ ਯੋਗਦਾਨ ਚਾਹੀਦਾ। ਜੇ ਤੁਸੀਂ ਪਹੁੰਚੋਗੇ ਸਾਨੂੰ ਚੰਗਾ ਲੱਗੂਗਾ, ਲੇਕਿਨ ਕਾਂਗਰਸ ਪਾਰਟੀ ਨੇ ਫੈਸਲਾ ਲਿਆ 14 ਤਰੀਕ ਨੂੰ ਲੁਧਿਆਣੇ ਗਮਾਡਾ ਦਾ ਦਫ਼ਤਰ ਅਸੀਂ ਘੇਰਾਂਗੇ। ਔਰ ਸਰਕਾਰ ਨੂੰ ਮੇਰੇ ਤੋਂ ਬੋਲਣ ਤੋਂ ਪਹਿਲਾਂ ਬੁਲਾਰਿਆਂ ਨੇ ਕਿਹਾ ਬਿਲਕੁਲ ਕਿਸੇ ਦੀ ਮਰਜ਼ੀ ਤੋਂ ਬਿਨਾਂ ਕੋਈ ਦਸਤਖਤ ਨਾ ਕਰ ਦਿਓ, ਕੋਈ ਗੱਲਾਂ 'ਚ ਨਾ ਆ ਜਿਓ, ਕੋਈ ਪੁਲਿਸ ਵਾਲੇ ਤੋਂ ਨਾ ਡਰ ਜਿਓ। ਅਗਰ ਤੁਸੀਂ ਦਸਤਖਤ ਨਾ ਕੀਤੇ ਹੋਏ ਅਸੀਂ ਤੁਹਾਡੀ ਓੜਾ ਵੀ ਜ਼ਮੀਨ ਜਾਣ ਨਹੀਂ ਦਿਆਂਗੇ। ਸਾਰੇ ਰਲ ਕੇ ਮਰਨਾ ਪਵੇ।
ਅੱਗੇ ਹੋ ਕੇ ਲੜਾਈ ਲੜਾਂਗੇ। ਜੇਲ੍ਹ ਜਾਣਾ ਪਿਆ ਜੇਲ੍ਹ ਜਾਵਾਂਗੇ, ਪਰਚਾ ਕਰਾਉਣਾ ਪਿਆ ਪਰਚਾ ਕਰਾਵਾਂਗੇ, ਲੇਕਿਨ ਆਪਣੇ ਹੱਥ ਨਾ ਵਢਾ ਲਿਓ। ਪੰਜਾਬ ਨੂੰ ਲੁੱਟਣਾ ਚਾਹੁੰਦੀਆਂ ਸਰਕਾਰਾਂ। ਉਹ ਪੰਜਾਬ ਪੰਜਾਬੀਆਂ ਦਾ ਮਾਨ ਸਨਮਾਨ ਕੀ ਹੈ? ਪੰਜਾਬ ਪ੍ਰਾਈਡ ਕੀ ਹੈ? ਪ੍ਰਾਈਡ ਪੰਜਾਬ ਦੀ ਪੱਗ ਹੈ, ਪੰਜਾਬ ਦੀ ਕਿਸਾਨੀ ਹੈ। ਕਿਉਂ? ਪੰਜਾਬ ਦਾ ਮਜ਼ਦੂਰ ਹੈ, ਪੰਜਾਬ ਦਾ ਕਿਸਾਨ ਹੈ। ਜਿੰਨਾ ਚਿਰ ਕਿਸਾਨ ਹੈ, ਖੇਤੀ ਪ੍ਰਧਾਨ ਸੂਬਾ ਹੈ। ਇਹ ਰੋਕ ਲਾਉਣੀ ਚਾਹੀਦੀ ਹੈ। ਅੱਜ ਚੰਡੀਗੜ੍ਹ ਤੋਂ ਲੈ ਕੇ ਤੇ ਫਾਜ਼ਿਲਕਾ ਦੇ ਬਾਰਡਰ ਤੱਕ ਸੜਕ ਤੇ ਸਾਨੂੰ ਜ਼ਮੀਨ ਨਹੀਂ ਥਿਆ ਰਹੀ, ਸਾਰੀਆਂ ਕੰਕਰੀਟ ਜੰਗਲ ਬਣਦਾ ਜਾ ਰਿਹਾ ਹੈ। ਸਰਕਾਰ ਨੂੰ ਰੋਕ ਲਾਉਣੀ ਚਾਹੀਦੀ ਹੈ ਕਿ ਇੰਨੇ ਪਰਸੈਂਟ ਤੋਂ ਵੱਧ ਅਸੀਂ ਇਹ ਬਣਨ ਨਹੀਂ ਦੇਵਾਂਗੇ, ਕਿਉਂਕਿ ਜੇ ਖੇਤੀ ਪ੍ਰਧਾਨ ਸੂਬਾ ਖਤਮ ਹੋ ਗਿਆ, ਇਹ ਖੇਤੀ ਤੋਂ ਕੰਮ ਚੱਲਦਾ ਹੈ। ਦਫ਼ਤਰ ਵਸੀਕਾ ਨਵੀਸ ਇਹ ਖੇਤੀ ਤੋਂ ਚੱਲਦਾ ਹੈ। ਸੱਤ ਦੀ ਹੱਟੀ, ਸ਼੍ਰੀ ਬਾਲਾਜੀ ਸਵੀਟ ਹਾਊਸ, ਇਹ ਖੇਤੀ ਤੋਂ ਚੱਲਦਾ ਹੈ। ਇਹ ਖੇਤ, ਇਥੋਂ ਨਾਈ ਦੀ ਦੁਕਾਨ ਚੱਲਦੀ ਹੈ, ਕੱਪੜੇ ਦੀ ਦੁਕਾਨ ਚੱਲਦੀ ਹੈ, ਪੈਲਸ ਚੱਲਦਾ ਹੈ, ਗਾਉਣ ਵਾਲਾ ਚੱਲਦਾ ਹੈ, ਸਪੀਕਰ ਵਾਲਾ ਚੱਲਦਾ ਹੈ, ਬਾਜ਼ਾਰਾਂ 'ਚ ਰੌਣਕਾਂ ਲੱਗਦੀਆਂ। ਜੇ ਖੇਤ ਮਰ ਗਿਆ, ਜੇ ਕਿਸਾਨ ਮਰ ਗਿਆ, ਕਿਵੇਂ ਚੱਲਦੀਆਂ? ਪਹਿਲਾਂ ਅਤਿਆਚਾਰ ਕੀਤਾ ਕਿ ਤੁਹਾਡੀ ਐਮਐਸਪੀ ਖੋਹ ਲਈ ਜਾਵੇ। ਓਏ 80,000 ਕਰੋੜ ਰੁਪਇਆ ਆਉਂਦਾ ਹੈ ਇੱਕ ਸਾਲ ਦਾ, ਭਾਵੇਂ ਕਰੋਨਾ ਆਵੇ, ਆਪਣੀ ਫਸਲ ਦਾ, ਕਣਕ ਤੇ ਝੋਨੇ ਦਾ, ਸੋਨੀ ਸਾਹਿਬ, 80,000 ਕਰੋੜ ਰੁਪਇਆ ਪੂਲਿੰਗ ਹੁੰਦਾ, ਪੰਜਾਬ 'ਚ ਆਏ ਸਾਲ ਵੜ ਜਾਂਦਾ ਹੈ। 80,000 ਕਰੋੜ ਰੁਪਇਆ ਉਹ ਜੱਟਾਂ ਕੋਲੇ ਆ ਜਾਂਦਾ ਹੈ। ਫਿਰ ਜੱਟਾਂ ਤੋਂ ਮਜ਼ਦੂਰਾਂ ਤੇ ਮੰਡੀਆਂ 'ਚ ਤੇ ਸ਼ਹਿਰਾਂ 'ਚ ਉਹ ਵੜ ਜਾਂਦਾ ਪੈਸਾ। ਇਸ ਕਰਕੇ ਪੰਜਾਬ ਦੀ ਹੋਂਦ ਬਰਕਰਾਰ ਹੈ। ਜੇ ਜ਼ਮੀਨਾਂ ਅਕਵਾਇਰ ਕਰਕੇ ਜੰਗਲ ਬਣਨ ਲੱਗ ਪਏ, ਆ ਬਣ ਗਏ ਵੱਡੇ ਵੱਡੇ ਫਲੈਟ, ਤਾਂ 80,000 ਕਰੋੜ ਰੁਪਇਆ 20 ਸਾਲਾਂ ਨੂੰ ਘਟਦਾ ਘਟਦਾ ਇਹ 2000 5000 ਕਰੋੜ ਰਹਿ ਜਾਏਗਾ। ਖੇਤੀ ਮੁੱਕ ਜਾਏਗੀ, ਝੋਨਾ ਮੁੱਕ ਜਾਏਗਾ, ਫਸਲ ਕਣਕ ਹੋਣੀ ਮੁੱਕ ਜਾਏਗੀ, ਪੈਸਾ ਆਉਣਾ ਬੰਦ ਹੋ ਜਾਏਗਾ ਤੇ ਸਾਰੇ ਭੁੱਖੇ ਮਰਨ ਲੱਗ ਪਾਂਗੇ। ਤਾਂ ਹੀ ਗੁਰੂ ਨਾਨਕ ਸਾਹਿਬ ਨੇ ਕਿਹਾ, ਉੱਤਮ ਖੇਤੀ ਤੇ ਮੱਧਮ ਵਪਾਰ। ਜੇ ਖੇਤੀ ਹੈ ਤਾਂ ਅਸੀਂ ਜਿਉਣੇ ਬੈਠੇ ਆ। ਸਾਰੇ ਜਿਹੜੇ ਬਾਜ਼ਾਰ 'ਚ ਰੌਣਕ ਹੈ, ਇਹ ਖੇਤੀ ਕਰਕੇ ਹੈ। ਸਾਨੂੰ ਦਿੱਲੀ ਵਾਲਿਆਂ ਨੇ ਉਜਾੜਨ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਭਗਵੰਤ ਮਾਨ ਦਿੱਲੀ ਵਾਲਿਆਂ ਨਾਲ ਰਲ ਕੇ ਦਿੱਲੀ ਵਾਲਿਆਂ ਨਾਲ ਰਲ ਕੇ। ਪਹਿਲਾਂ ਤਾਂ ਯਾਰ ਚੰਗੇ ਭਲੇ ਕਿਸਾਨ ਬੈਠੇ ਸੀ ਸਾਡੇ, ਮਾਰ ਮਾਰ ਕੇ ਜੁੱਤੀਆਂ, ਕੇਸਾਂ ਤੋਂ ਫੜ ਫੜ ਕੇ, ਧੂ ਧੂ ਕੇ, ਰਾਤ ਦੇ ਹਨੇਰੇ 'ਚ ਲੁੱਟ ਕੇ ਲੈ ਕੇ ਆਇਆ ਪੰਜਾਬ ਦੇ ਕਿਸਾਨਾਂ ਨੂੰ। ਟਰਾਲੀਆਂ ਤੇਰੇ ਐਮਐਲਏ ਲੈ ਗਏ, ਟਰੈਕਟਰ ਤੇਰੇ ਐਮਐਲਏ ਲੈ ਗਏ, ਰਾਤ ਨੂੰ ਕੁੱਟਿਆ। ਕਿਹਦੇ ਨਾਲ? ਅਮਿਤ ਸ਼ਾਹ ਨਾਲ ਰਲ ਕੇ। ਤੇ ਫਿਰ ਹੁਣ ਪੰਜਾਬ ਨੂੰ ਇਸ ਲੈਂਡ ਪੂਲਿੰਗ ਪਾਲਿਸੀ ਔਰ ਇਹਦਾ ਅਖਤਿਆਰ ਕਿਹਨੂੰ ਦੇਤਾ? ਇਹਦਾ ਅਖਤਿਆਰ ਦੇਤਾ, ਇਹਦਾ ਅਖਤਿਆਰ ਦੇਤਾ ਜਿਹੜਾ ਚੀਫ ਸੈਕਟਰੀ ਹੈ, ਉਹਨੂੰ ਕਹਤਾ ਵੀ ਹੁਣ ਤੂੰ ਘੁੱਗੀ ਮਾਰੀ ਚੱਲ। ਉਹ ਕਿਸੇ ਹੋਰ ਸਟੇਟ ਦਾ, ਉਹਨੂੰ ਕੀ ਸਾਡੇ ਸਟੇਟ ਨਾਲ ਪਿਆਰ ਹੈ ਵੀ ਜਿੰਨੇ ਮਰਜ਼ੀ ਦਸਤਖਤ ਕਰੀ ਚੱਲ ਤੇ ਦੱਬੀ ਚੱਲ। ਸੋ ਬਾਈ ਜੀ ਨੇ ਕਿਹਾ ਟਾਈਮ ਘੱਟ ਲਓ, ਮੈਂ ਹੁਣੇ ਆਪਾਂ ਨਿਬੇੜਦਾ ਆਪਦੀ ਗੱਲ। ਤੁਹਾਡਾ ਭਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇੱਥੇ ਸੱਦਾ ਦਿੱਤਾ। ਤੇ ਅੰਤ ਵਿੱਚ ਮੈਂ ਬੇਨਤੀ ਕਰਾਂਗਾ ਕਿ 14 ਤਰੀਕ ਨੂੰ ਵੀ 10 ਵਜੇ ਜੇ ਸਮੇਂ ਚੋਂ ਸਮਾਂ ਕੱਢ ਕੇ ਜਿਹੜਾ ਧਰਨਾ ਅਸੀਂ ਸਰਕਾਰ ਦੇ ਖਿਲਾਫ ਲਾਉਣਾ ਹੈ, ਉਹਦੇ ਚ ਤੁਸੀਂ, ਕਿਉਂਕਿ ਤੁਸੀਂ ਆਪਦਾ ਕੰਮ ਕਰ ਰਹੇ ਹੋ, ਅਸੀਂ ਵੀ ਸਾਡਾ ਫਰਜ਼ ਬਣਦਾ ਹੈ, ਸਾਨੂੰ ਵੋਟਾਂ ਪਾਉਣੇ, ਅਸੀਂ ਆਪਦਾ ਫਰਜ਼ ਨਿਭਾਈਏ। ਸੋ ਇਹਨੇ ਸ਼ਬਦਾਂ ਨਾਲ ਹਾਜ਼ਰੀ ਕਰਿਓ ਪ੍ਰਵਾਨ। ਤੇ ਆਓ ਤਿੰਨ ਨਾਰੇ ਫੇਰ ਲਾ ਕੇ ਮੈਂ ਆਪਣੀ ਜਗ੍ਹਾ ਲਵਾਂਗਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨਾਂ ਦੇ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਜ਼ਮੀਨ ਖੋਹਣ ਵਾਲੀ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।